ਉਹਨੇ ਜਦੋਂ ਫਤਵਾ ਲਾਇਆ ਕਿ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰ ਦਿਓ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿਓ, ਭਾਈ ਦਿਆਲਾ ਨੂੰ ਦੇਗ ਦੇ ਵਿੱਚ ਉਬਾਲ ਦਿਓ, ਆਖਰੀ ਇੱਛਾ ਪੁੱਛੀ। ਅੱਜ ਤੇ ਇੱਛਾਵਾਂ ਹੀ ਵੱਖ-ਵੱਖ ਨੇ, ਥੋੜਾ ਜਿਹਾ ਲਾਲਚ ਮਿਲਦਾ ਤੇ ਧਰਮ, ਸਾਡਾ ਧੜਾ ਧਰਮ ਹੈ, ਧਰਮ ਧੜੇ ਨੂੰ ਛੱਡਣ ਦੇ ਲਈ ਬੰਦੇ ਤਿਆਰ ਹੋ ਜਾਂਦੇ। ਇਹ ਗੁਰਦੁਆਰੇ ਜਿਹੜੇ ਪੰਥ ਦੇ ਨੇ ਤੇ ਇਹਨਾਂ ਗੁਰਦੁਆਰਿਆਂ ਨੂੰ ਸਰਕਾਰੀ ਹੱਥਾਂ ਦੇ ਵਿੱਚ ਦੇਣ ਲਈ ਤਿਆਰ ਹੋ ਜਾਂਦੇ। ਤਿੰਨਾਂ ਹੀ ਸਿੱਖਾਂ ਨੇ ਇਹ ਗੱਲ ਕਹੀ ਕਿ ਜਦੋਂ ਸਾਨੂੰ ਸ਼ਹੀਦ ਕਰੋ, ਸਿੱਖ ਤਿੰਨ ਵਾ, ਇੱਛਾ ਇੱਕ ਵਾ ਕਿ ਸਾਡੇ ਮੁਖ ਸਾਡੇ ਗੁਰੂ ਵੱਲ ਹੋਣ। ਅੱਜ ਵੀ ਲੋੜ ਹੈ ਸਾਡੇ ਮੁਖ ਗੁਰੂ ਗ੍ਰੰਥ ਵੱਲ, ਗੁਰੂ ਪੰਥ ਵੱਲ।